ਪਾਰਕ ਵਿੱਚ ਬੈਠ ਕੇ ਆਪਣੇ ਦੋਸਤਾਂ ਦੇ ਨਾਲ ਅੱਗ ਸੇਕ ਰਹੇ ਬਾਡੀ ਬਿਲਡਰ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਵੀ ਇਸ ਮੁੰਡੇ ਦਾ ਨਾਮ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿ ਹੱਟਾ ਕੱਟਾ ਨੌਜਵਾਨ ਇਹ ਜਿਹੜਾ ਕਿ ਬਾਡੀ ਬਿਲਡਰ ਹੈ, ਬਾਡੀ ਬਿਲਡਿੰਗ ਕਰਦਾ ਸੀ, ਸ਼ੌਂਕ ਰੱਖਦਾ ਸੀਗਾ ਔਰ ਸੋਹਣੀ ਸਰੀਰ ਵੀ ਬਣਾਇਆ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਔਰ ਬਦਮਾਸ਼ਾਂ ਦੇ ਵੱਲੋਂ ਪਾਰਕ ਦੇ ਵਿੱਚ ਇਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਅੰਨ੍ਹੇਵਾਹ ਰਵੀ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਪੰਜ ਗੋਲੀਆਂ ਰਵੀ ਦੇ ਲੱਗੀਆਂ, ਜਿਸ ਕਾਰਨ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਬੜੀ ਹੀ ਨਾਜ਼ੁਕ ਦੱਸੀ ਜਾ ਰਹੀ ਹੈ। ਪੰਜ ਗੋਲੀਆਂ ਰਵੀ ਦੇ ਉੱਪਰ ਮਾਰ ਦਿੱਤੀਆਂ ਗਈਆਂ ਨੇ। ਅ, ਰਾਤ ਦੱਸਿਆ ਜਾ ਰਿਹਾ ਹੈ ਕਿ ਆਪਣੇ ਦੋਸਤਾਂ ਦੇ ਨਾਲ ਇੱਕ ਪਾਰਕ ਦੇ ਵਿੱਚ ਬੈਠ ਕੇ ਤੇ ਲੱਕੜੀ ਦੇ ਨਾਲ ਉਸਨੇ ਅੱਗ ਜਲਾਈ ਹੋਈ ਸੀ। ਉਹ ਅੱਗ ਸਾਰੇ ਦੋਸਤ ਜਿਹੜੇ ਆ ਬਹਿ ਕੇ ਸੇਕ ਰਹੇ ਸੀ ਔਰ ਗੱਲਾਂ ਬਾਤਾਂ ਕਰ ਰਹੇ ਸੀ, ਪਰ ਇੰਨੇ ਚਿਰ ਨੂੰ ਅਣਪਛਾਤੇ ਬਦਮਾਸ਼ ਉੱਥੇ ਆਉਂਦੇ ਨੇ ਔਰ ਰਵੀ ਦੇ ਉੱਪਰ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ ਔਰ ਰਵੀ ਦੇ ਪੰਜ ਗੋਲੀਆਂ ਸਰੀਰ ਦੇ ਵਿੱਚ ਲੱਗੀਆਂ ਨੇ। ਹਾਲਾਂਕਿ ਰਵੀ ਬਾਡੀ ਬਿਲਡਿੰਗ ਕਰਦਾ ਸੀ, ਹੱਟਾ ਕੱਟਾ, ਸਿਹਤ ਸੀ ਚੰਗੀ, ਸੋ ਸ਼ਾਇਦ ਇਸੇ ਕਰਕੇ ਉਹ ਪੰਜ ਗੋਲੀਆਂ ਅਜੇ ਤੱਕ ਉਸਨੇ ਝੱਲ ਲਈਆਂ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਹੈ। ਨਹੀਂ ਤਾਂ ਕੋਈ ਮਾੜਾ ਮੋਟਾ ਬੰਦਾ ਹੁੰਦਾ ਤਾਂ ਜਿਵੇਂ ਪੰਜ ਗੋਲੀਆਂ ਦੀ ਜਾਣਕਾਰੀ ਮੇਰੇ ਪਾ ਰਹੀ ਹੈ ਕਿ ਪੰਜ ਗੋਲੀਆਂ ਰਵੀ ਨੂੰ ਲੱਗੀਆਂ ਨੇ ਤਾਂ ਉਹ ਅਜੇ ਵੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਹਸਪਤਾਲ ਤੱਕ ਪਹੁੰਚਿਆ ਹੋਇਆ, ਹਸਪਤਾਲ ਦੇ ਵਿੱਚ ਦਾਖਲ ਹੈ। ਪਰ ਜੇ ਕੋਈ ਮਾੜਾ ਬੰਦਾ ਹੁੰਦਾ ਤਾਂ ਸ਼ਾਇਦ ਉੱਥੇ ਹੀ ਅ, ਉਹ ਆਪਣੇ ਪ੍ਰਾਣ ਜਿਹੜੇ ਆ ਉਹ ਤਿਆਗ ਦਿੰਦਾ, ਕਿਉਂਕਿ ਪੰਜ ਗੋਲੀਆਂ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਇੱਕ ਗੋਲੀ ਬੰਦੇ ਦੇ ਕੋਲੋਂ ਸਹੀ ਨਹੀਂ ਜਾਂਦੀ, ਪਰ ਪੰਜ ਗੋਲੀਆਂ ਰਵੀ ਦੇ ਲੱਗੀਆਂ ਨੇ ਔਰ ਰਵੀ ਦਾ ਇਲਾਜ ਚੱਲ ਰਿਹਾ ਹੈ, ਰਵੀ ਹਸਪਤਾਲ ਦੇ ਵਿੱਚ ਦਾਖਲ ਹੈ। ਤਸਵੀਰ ਦੇਖ ਸਕਦੇ ਹੋ, ਇਹ ਨੌਜਵਾਨ ਹੱਟਾ ਕੱਟਾ ਰਵੀ ਜਿਹੜਾ ਬਾਡੀ ਬਿਲਡਰ ਹੈ, ਆਪਣੇ ਦੋਸਤਾਂ ਦੇ ਨਾਲ ਅੱਗ ਸੇਕ ਰਿਹਾ ਸੀ ਪਾਰਕ ਦੇ ਵਿੱਚ ਬੈਠ ਕੇ, ਤਾਂ ਉਧਰੋਂ ਅਣਪਛਾਤੇ ਬਦਮਾਸ਼ ਆਉਂਦੇ ਨੇ, ਰਵੀ ਦੇ ਉੱਪਰ ਹਮਲਾ ਕਰ ਦਿੰਦੇ ਨੇ, ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ। ਔਰ ਰਵੀ ਦੇ ਦੋਸਤਾਂ ਦਾ ਕਹਿਣਾ ਹੈ ਕਿ ਸਾਨੂੰ ਪਹਿਚਾਣ ਨਹੀਂ ਹੈ ਕਿ ਕੌਣ ਹੈ, ਪਰ ਰਵੀ ਦੀ ਨਾ ਕੋਈ ਰੰਜਿਸ਼ ਸੀਗੀ, ਨਾ ਕੋਈ ਦੁਸ਼ਮਣੀ ਸੀ, ਪਰ ਇਸ ਦੇ ਬਾਵਜੂਦ ਹੀ ਰਵੀ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ ਹੈ? ਤੁਹਾਨੂੰ ਦੱਸ ਦਈਏ ਕਿ ਰਵੀ ਨੇ ਬਾਡੀ ਬਿਲਡਿੰਗ ਦੇ ਵਿੱਚ ਕਈ ਇਨਾਮ ਜਿਹੜੇ ਨੇ ਉਹ ਜਿੱਤੇ ਨੇ, ਬਾਡੀ ਬਿਲਡਿੰਗ ਦੇ ਵਿੱਚ ਚੰਗਾ ਨਾਂ ਬਣਾਇਆ ਸੀ ਔਰ ਨਾਮ ਬਣਾ ਰਿਹਾ ਸੀ, ਚੰਗੀ ਮਿਹਨਤ ਕਰ ਰਿਹਾ ਸੀ ਰਵੀ। ਸਰੀਰ ਦੇ ਪੱਖੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਰਵੀ ਦੀ ਮਿਹਨਤ ਬੋਲਦੀ ਹੈ ਜਿਹੜੀ ਸਰੀਰ ਦੇ ਉੱਪਰ ਉਸਨੇ ਕੀਤੀ ਹੋਈ ਹੈ। ਤਾਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀ ਚਲਾ ਦਿੱਤੀ। ਮੌਕੇ ਤੇ ਡੀਐਸਪੀ ਪਹੁੰਚਿਆ ਹੈ, ਜਾਇਜ਼ਾ ਵੀ ਲਿਆ ਗਿਆ ਹੈ। ਤਾਂ ਹੁਣ ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਕਿ ਆਖਰਕਾਰ ਉਹ ਬਦਮਾਸ਼ ਕੌਣ ਸੀ ਜਿਨ੍ਹਾਂ ਦੇ ਵੱਲੋਂ ਰਵੀ ਦੇ ਉੱਪਰ ਹਮਲਾ ਕੀਤਾ ਗਿਆ ਹੈ। ਰਵੀ ਨੂੰ ਹੀ ਨਿਸ਼ਾਨਾ ਬਣਾਇਆ ਗਿਆ ਹੈ। ਬਾਡੀ ਬਿਲਡਿੰਗ ਕਰਦਾ ਸੀ, ਕਿਸੇ ਨਾਲ ਕੰਪੀਟੀਸ਼ਨ ਸੀ ਜਾਂ ਇਹ ਕੋਈ ਵਜ੍ਹਾ ਹੈ ਜਾਂ ਕੋਈ ਕਿਸੇ ਦੇ ਨਾਲ ਪੁਰਾਣੀ ਰੰਜਿਸ਼ ਹੈ ਜਾਂ ਕੋਈ ਲੈਣ ਦੇਣ ਦਾ ਮਾਮਲਾ ਹੈ ਜਾਂ ਕਿਸੇ ਵੀ ਤਰੀਕੇ ਦਾ ਕੋਈ ਵੀ ਲੜਾਈ ਝਗੜਾ ਅ, ਵਾਲਾ ਮਾਮਲਾ ਹੈ, ਤਾਂ ਇਹ ਤਮਾਮ ਪਹਿਲੂ ਨੇ। ਇਹ ਸਾਰੇ ਪਹਿਲੂਆਂ ਦੀ ਜਾਂਚ ਕੀਤੀ ਜਾ ਰਹੀ ਹੈ। ਹੁਣ ਪੁਲਿਸ ਦੇ ਵੱਲੋਂ ਆਸ-ਪਾਸ ਦੇ ਸਾਰੇ ਸੀਸੀਟੀਵੀ ਜਿਹੜੇ ਆ ਪੁਲਿਸ ਖੰਗਾਲੇ ਖੰਗਾਲ ਰਹੀ ਹੈ, ਜਾਂਚ ਕਰ ਰਹੀ ਹੈ ਕਿ ਉਹ ਕੌਣ ਨੇ ਜਿਨ੍ਹਾਂ ਨੇ ਰਵੀ ਦੇ ਉੱਪਰ ਫਾਇਰਿੰਗ ਕੀਤੀ ਹੈ। ਦਿੱਲੀ ਦਾ ਇਹ ਪੂਰਾ ਮਾਮਲਾ ਹੈ, ਤ੍ਰਿਸ਼ੂਲਪੁਰੀ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਪਾਰਕ ਦੇ ਵਿੱਚ ਬਹਿ ਕੇ ਅ, ਆਪਣੇ ਦੋਸਤਾਂ ਦੇ ਨਾਲ ਅੱਗ ਸੇਕ ਰਿਹਾ ਸੀ ਰਵੀ। ਰਾਤ ਦਾ ਸਮਾਂ ਦੱਸਿਆ ਜਾ ਰਿਹਾ ਹੈ ਗਿਆਰਾਂ ਤੋਂ ਬਾਰਾਂ ਵਜੇ ਦਾ, ਔਰ ਉਸੇ ਸਮੇਂ ਹੀ ਪਾਰਕ ਦੇ ਵਿੱਚ ਆਣ ਕੇ ਬਦਮਾਸ਼ਾਂ ਨੇ ਰਵੀ ਦੇ ਉੱਪਰ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਤੇ ਪੰਜ ਗੋਲੀਆਂ ਰਵੀ ਨੂੰ ਲੱਗੀਆਂ ਨੇ, ਜਿਸ ਕਾਰਨ ਹਸਪਤਾਲ ਦੇ ਵਿੱਚ ਰਵੀ ਜ਼ਿੰਦਗੀ ਤੇ ਮੌਤ ਦੀ